ਹਾਰ ਲੈ ਲੈ। ਲਓ ਜੀ, ਟੀਮ ਦੀਆਂ ਜਰਸੀਆਂ ਵੀ ਸੁੱਕਣੇ ਪਾਈਆਂ ਹੋਈਆਂ, ਕਈ ਦਿਨਾਂ ਦੀਆਂ ਸਾਂਭੀਆਂ ਪਈਆਂ ਸੀਗੀਆਂ ਬੈਗ ਦੇ ਵਿੱਚ, ਦੋ ਢਾਈ ਸਾਲ ਵਾਂਗੂ ਹੋ ਗਏ ਸੀ, ਉਵੇਂ ਹੀ ਪਈਆਂ ਸੀ ਤੇ ਅੱਜ ਪਾ ਕੇ ਖੇਡਾਂਗੇ। ਮਿਲਦੇ ਆ ਜਵਾਹਰ ਕੇ ਟੂਰਨਾਮੈਂਟਾਂ ਤੇ, ਲਾਉਂਦੇ ਆ ਰੌਣਕਾਂ ਅੱਜ। ਤੇ ਸਾਡੀ ਟੀਮ ਦਾ ਇੱਕ ਪਲੇਅਰ ਅੱਜ ਘੱਟ ਆ, ਜੋ ਕਿ ਕੈਨੇਡਾ ਦੇ ਵਿੱਚ ਬੈਠਾ, ਤੇ ਅੱਜ ਦੇ ਟਾਈਮ ਦੇ ਵਿੱਚ ਅਸੀਂ ਉਹਨੂੰ ਅੱਜ ਬਹੁਤ ਮਿਸ ਕਰਦੇ ਹਾਂ ਤੇ ਉਸੇ ਦਾ ਹੀ ਘਰ ਹੈ ਤੇ ਸਾਰੇ ਜਣੇ ਇੱਥੋਂ ਹੀ ਜਾਵਾਂਗੇ। ਤੇ ਤਿੰਨ ਵਜੇ ਮੈਚ ਹੈ ਜਖੇਪਲ ਵਰਸਸ ਬਾਜੇਵਾਲਾ। ਜੁੜੇ ਰਹੋ, ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ। ਆਜੋ, ਮਿਲਦੇ ਅੱਗੇ ਪਲੇਅਰਾਂ ਨਾਲ। ਕੌਣ ਆ ਵੀਰੇ? ਕੌਣ ਆ ਵੀਰ?
ਸਿਮਰਜੀਤ ਗੇਜੀ।
ਕੀ ਕਹਿੰਦਾ ਵੀਰ?
ਮੈਂ ਕੱਪੜੇ ਦੋ।
ਉਹ ਆ ਗਿਆ ਬਾਈ ਵੀ ਆ ਗਿਆ, ਲੈ ਸਿਮਰਜੀਤ ਵੀ ਆ ਗਿਆ ਬਾਈ। ਗੱਡੀਆਂ ਤੇ ਆਉਂਦੇ ਮੇਰੇ ਵੀਰੋ, ਤੇ ਗੱਡੀ ਦੇਖ ਲਸ਼ਕਦੀ ਆਉਂਦੀ।
ਆਰ ਹੈਗਾ ਜੀ ਇਸ ਤਰ੍ਹਾਂ ਦੇ ਜੀ। ਕਿੱਥੇ ਜੀ ਸਕੈਨਰ?
ਆ ਉਹ ਲੱਗਾ ਪਿਆ ਜਿੱਥੇ ਖੜਿਆ ਹੋਇਆ।
ਜਵਾਕਾ ਪਰੇ ਹੋਏ।
ਕੀ ਲੈ ਹਾਰ ਲੈ ਲੈ, ਇੱਕ ਹੀ ਸਾਰੇ ਦੇ ਪਾਵਾਂਗੇ।
ਤੇ ਪੈਰੀ ਹੱਥ ਕੌਣ? ਪੈਰੀ ਹੱਥ ਲਾਓ।
ਇਹ ਇਹ ਸਾਡਾ ਮੰਨ ਲਾ ਵੀ ਮੇਨ ਪਲੇਅਰ ਹੈਗਾ ਸਾਡੀ ਟੀਮ ਦਾ ਡਿਫੈਂਸ। ਇਹਨੂੰ ਅਸੀਂ ਮਾਣ ਇੱਜ਼ਤ ਸਤਿਕਾਰ ਨਾਲ ਲਿਆ ਰਹੇ ਹਾਂ, ਕਿਉਂਕਿ ਫਿਰ ਵੱਡੇ ਲੋਕ ਹਨ ਆਪ ਪਹਿਲਾਂ ਤਾਂ ਆਉਂਦੇ ਨਹੀਂ।
ਹੂੰ ਇਹ ਤਾਂ ਗੱਲ ਹੈਗੀ ਹੈ।
ਠੀਕ ਹੈ, ਚਲੋ ਜੀ, ਪਾਓ ਲੋਰ ਲੂਰ।
ਨਹੀਂ ਨਾ ਪਾਇਆ।
ਨਾ ਨਾ, ਐ ਕੀ ਹੈ?
ਨਾ ਲੋਰ ਪਾਓ ਤੇ ਗੁਰਦੁਆਰੇ 'ਚ ਲੰਗਰ ਵੀ ਛਕਣਾ।
ਬਾਈ ਨੂੰ ਫੋਨ ਲਾਓ।
ਮੈਂ ਤਾਂ ਲੱਭਣ ਲੈ ਗਿਆ।
ਉਹ ਬੈਠਾ।
ਆ ਜਾਓ।
ਤੇਰੀ ਰਿਸਪੌਂਸਿਬਿਲਟੀ ਦੀ ਗਿਆ ਪਿੱਛੋਂ ਖਾਣੇ। ਨਹੀਂ, ਇਹਦਾ
ਓਏ, ਇਹ ਤਾਂ ਪਾਉਣਾ ਨਾ, ਇਹ ਤਾਂ ਐ ਬੁਲਾ ਰਹੇ ਆ।
ਇਹ ਐ ਬੁਲਾਉਣੇ ਪੈਂਦੇ ਆ ਬੰਦੇ।
ਹੋ ਰਹੀ ਹੈ ਤੁਹਾਡੀ।
ਆਵਾਜ਼ ਤਾਂ ਕੀ ਕਹਿੰਦੇ ਜਦੋਂ ਚਾਰ ਜਣੇ ਬੈਠੇ।
ਬਾਹਰ ਮਾਤਾ ਬਾਬਾ।
ਪੁਰਾਣਾ ਪਲੇਅਰ ਅੱਜ।
ਉਹ ਪਵਾ ਯਾਰ, ਨਾ ਬਾਈ, ਇਹ ਤਾਂ ਗਲਤ ਗੱਲ ਹੈ। ਹੋਰ ਹੁਣ
ਹੁਣ ਪੈਰ ਲਾ ਲਈ ਕਿਤੇ ਮਿਸ ਮਾਰੀ ਚੱਲੇ।
ਆਇਆ ਯਾਰ, welcome welcome.
ਕਰਕੇ ਰੋਕੀ, ਖੜ ਜਾ।
ਮੈਂ ਇਹਨੂੰ ਪੈਰ ਲਾਉਣਾ ਨਹੀਂ।
ਓ ਖੜਾਈ ਮੜਾ ਯਾਰ।
ਰੋਕੀ ਰੋਕੀ ਰੋਕੀ, ਖੜ ਜਾ ਖੜ ਜਾ।
ਨਾ ਯਾਰ।
ਮੱਥੇ ਤੇ ਤਾਂ ਨਹੀਂ ਗਿੱਚੀ ਤੇ ਲੱਗ ਗਿਆ ਮੱਥੇ ਦੇ ਵਾਲ
ਕੱਟ ਦਾ ਮਗਰ।
ਉਹ ਤਾਂ ਦੇਖ ਲਿਆ।
ਗਿੱਚੀ ਸ਼ੌਂਕ ਪੂਰੇ ਕਰਦਾ ਨਹੀਂ। ਮੇਰੇ ਕੋਲ ਬੰਦੇ ਨਹੀਂ ਪੂਰੇ ਹੁੰਦੇ ਲੈ।
ਸਾਨੂੰ ਇੱਕ ਗੱਲ ਦਾ ਫਾਇਦਾ ਹੈ ਵੀ ਕੱਲ ਨੂੰ ਨਹੀਂ ਜਾਣਦਾ ਜਾਣਾ ਪੈਂਦਾ ਜੀ, ਤੂੰ ਤੈਨੂੰ ਲੈ ਗਈ।
Welcome back.
ਨਹੀਂ ਜਾਣਾ ਪਊ।
Welcome back.
ਨਹੀਂ ਜਾਣਾ ਪਊ।
ਤਾੜੀਆਂ ਪਾ ਦੋ।
ਨਹੀਂ ਜਾਣਾ ਪਊ।
ਤੂੰ ਆਸਤਾ ਇਹਨਾਂ ਦੇ ਬੰਦੇ।
ਪਹਿਲਾ ਟੂਰਨਾਮੈਂਟ ਆ ਮੁੰਡੇ ਦਾ ਵਿਆਹ।
ਫੁੱਲ ਬ੍ਰੇਕ।
ਇਹਦੇ ਵਿੱਚ ਮਾ ਟਾਕੀ ਦੇ।
ਜਿਹੜੇ ਨੂੰ ਆਉਂਦੀ ਉਹਨੂੰ ਫੜਾ ਦੋ।
ਓਏ ਖੜ ਜਾ।
ਕੰਮ ਹੈ ਨੂੰ ਪਿੰਡ ਹਾਰ ਹਾਂ, ਕੀ ਪਾ ਦਈਏ? ਹਾਰ ਤਾਂ ਪਾ ਦੇ ਫਿਰ ਤੈਨੂੰ ਪਿੰਡੋਂ ਚੜਾ ਕੇ ਲਈਏ ਕਿ ਮੋਟਰਸਾਈਕਲ ਤੇ ਆਏਗਾ?
ਆਉਂਗਾ ਮੋਟਰਸਾਈਕਲ ਤੇ, ਆਇਓ ਘਰੇ ਆਉਣਾ, ਘਰੇ ਆ ਜਾਓ।
ਐ ਨਹੀਂ, ਜੇ ਤਾਂ ਦੇਖ ਤਗੜੀ ਮਿਸ ਮਾਰੇਗਾ ਫਿਰ ਤਾਂ ਗਾਹਾਂ ਖੜਾ ਲਾਂਗੇ।
ਨਹੀਂ ਯਾਰ, ਗੋਡਾ।
ਜੇ ਨਹੀਂ ਫਿਰ ਤੈਨੂੰ ਤੁਸੀਂ ਪਿੰਡ ਲਾ ਕੇ ਅਸੀਂ ਗਾਹਾਂ ਪਾ ਜਾਂਗੇ ਕਾ ਅਸੀਂ ਆਲ ਰਾਊਂਡਰ ਹਾਂ।
ਹੋਰ ਫਿਰ ਚਾਰ ਡਿਫੈਂਸ ਤਾਂ ਫਿਰ ਵੀ ਚਾਰ ਚਾਹੀਦੇ ਆ, ਦੋ ਹੋਰ ਕਿਹੜੇ ਆ?
ਦੋ, ਇੱਕ ਹੋ ਆ, ਇੱਕ
ਉਹ ਡਿਫੈਂਸ ਚਾਰ ਨਹੀਂ, ਡਿਫੈਂਸ ਆਪਾਂ ਲਾਵਾਂਗੇ ਪੰਜ। ਗੋਰਾ ਗੋਲ ਦੀ ਪੈਂਦੀ ਬੁੱਧੀ ਦੁੱਕੀ ਦਾ ਯਕੀਨ ਨਹੀਂ ਇਹਤੇ।
ਖੜਾ ਲਓ ਵਿੱਚ, ਖੜਾ ਲਓ। ਇਹ ਤਾਂ ਨਹੀਂ ਪਤਾ ਝੂਠ ਫੜਦੇ ਰੂੜੀ ਜਾਂਦੀ ਛੱਡਦੇ ਇਹ ਨਹੀਂ ਪਤਾ ਝੂਠ ਫੜਦੇ ਰੂੜੀ ਜਾਂਦੀ ਛੱਡਦੇ।
ਹੈ। ਕੀਪਰ ਗੋਰਾ, ਅੱਠ ਡਿਫੈਂਸ ਲਾ ਲਓ।
ਰੋਡ ਦੇ ਲਈ ਵੱਡੇ ਗੱਲ ਭੈਣ ਚੋ, ਜਿਹੜੇ ਬੰਦੇ ਹੈਗੇ ਉਹ ਤਾਂ ਬੁਲਾ ਲਓ। ਵਿੱਚ ਬਹੁਤ ਹੈਗੀਆਂ ਇਹ ਜਿਹੀਆਂ।
ਉਹ ਦੂਰੋਂ ਪਾ।
ਜਾ ਭਾਗ ਜੋ।
ਆਇਓ ਆਇਓ।
ਨਾਲ ਜਾ ਸਿੱਧੂਗਾ।
ਆ ਲਾਹੀ ਨਾ, ਲਾਹੀ ਨਾ, ਆਇਆ।
ਅੱਸੀਆਂ ਦੇ ਬੋਗੇ ਵਰਗੇ ਅੱਸੀਆਂ ਦੇ ਹਾਰ ਪਤਾ।
ਬਾਹਰ ਹੀ ਵੇਟ ਕਰਾਈ। Welcome back. ਆ ਜਵਾਕ ਕੋਲੇ ਪਰਾਂ ਪਰਾਂ ਪਰਾਂ।
ਜਵਾਕ ਕੋਲੇ। ਹੋ ਪਰਾਂ।
ਕਲੀ ਪਾ ਕੇ ਆ ਦੇ ਸੂਚਿਤ ਕਰ।
ਇੱਥੇ ਟੀਮ ਕਿਹਨੇ ਇੰਟਰ ਨਹੀਂ ਗਈ ਨੇ?
ਅਸੀਂ ਕਰਾਈ, ਅਸੀਂ ਤਾਂ ਕੀੜਾ ਉਠਾਇਆ ਯਾਰ, ਮੁੜ ਕੇ ਅਸੀਂ ਕਰਦਾ ਕੈਂਸਲ, ਪੱਟ ਦੁਖੇ।
ਛੋਟੀ ਦੇ ਵਾਲੇ ਆ।
ਨਾ ਨਾ, ਪੱਟ ਦੁਖੇ।
ਇਹਨਾਂ ਨੇ ਉਹੀ ਕਰਤੀ ਦੋ।
ਓ ਯਾਰ, ਅਸੀਂ ਤਾਂ ਪਹਿਲਾਂ ਦੋ ਕੁ ਦਿਨ ਖੇਡੇ, ਮੈਂ ਯਾਰ ਪੱਟ ਭਰ ਕੇ ਕੀ ਫਾਇਦਾ।
ਤੈਨੂੰ ਕਿੰਨੇ ਵਾਰੀ ਕਿ ਤੂੰ ਐਮਪੀ ਬੰਦਾ ਨੂੰ ਫੋਨ ਲਾਈ ਜਾਂਦਾ ਓਏ।
ਮੈਂ ਕਹਿੰਦਾ ਉਹ ਸਟੱਡ ਗਿਆ ਉਹਨੂੰ।
ਛੱਡ ਚੱਕੋ ਯਾਰ।
ਸਾਰੀ ਖਬਰ ਹੁੰਦੀ ਆ ਉਹਨੂੰ ਇੱਥੇ।
ਉਹਨੂੰ ਲੈ ਮੈਂ ਸਹੇਲੀ ਨੂੰ ਮੇਰੇ ਸਟੱਡ।
ਗੱਗੀ ਨੂੰ ਫੋਨ ਲਾਈ ਜਾਂਦਾ।
ਹਾਂ, ਗੱਗੀ ਨੂੰ ਉਹਨੇ ਚੱਕੇ, ਸਹੇਲੀ ਨਹੀਂ ਸੀ। ਮੈਂ ਮੇਰੇ ਅੱਠ ਜਾਂ ਨੌਂ ਨੰਬਰ ਸਟੱਡ ਦਾ ਹੱਲ ਕਰੀ। ਮੇਰਾ ਤੁਰ ਕੇ ਆਇਆ ਹੁਣ ਦੇ ਦਮ।
ਚਾਲੀ
ਇੱਕ ਹੋਰ ਹੈ ਇੱਥੇ, ਪੈਂਤੀ ਚਾਲੀ ਟਾਈਮ ਦਿੰਦੇ ਆ ਉਹਦੇ ਲਈ ਗੱਲ। ਫੇਰ ਤਾਂ ਭਰਾ ਸੋਲਾਂ ਸਤਾਰਾਂ ਬੰਦੇ ਇਕੱਠੇ ਕਰੋ। ਇੰਨੀਆਂ ਚੇਂਜ ਨਹੀਂ ਹੁੰਦੀਆਂ।
ਦੇਖ ਓਏ ਬਾਲ ਹੈਗਾ ਵੀ ਦੇਖ। ਕਿਉਂ ਜੀ, ਵਿਆਹ ਤਾਂ ਤੇਰਾ ਵੀ ਹੋਇਆ।
ਵਿਆਹ ਤੇਰਾ ਵੀ ਹੋਇਆ, ਥੋੜੀ ਜਿਹੀ ਲੋਰ ਫਿੱਟੀ
ਆ ਗਿਆ।
ਇਹ ਤਾਂ ਲੱਗਦੇ ਨਹੀਂ, ਉਹ ਤਾਂ ਲੱਗਦਾ ਨਹੀਂ, ਆਹ ਦੇਖ।
ਨਾਲੇ ਉਹ ਤਾਜ਼ਾ ਵਿਆਹ ਤੇ ਇੱਕ ਜਵਾਬ।
ਉਹੀ ਤਾਂ ਗੱਲ ਆ ਨਾਲੇ।
ਪ੍ਰੈਸ ਨਾ ਸ਼ਰਟ ਦੇ।
ਹੈਲੋ, ਵਿਆਹ ਤੁਹਾਡਾ ਵੀ ਹੋਇਆ, ਦੇਖ ਚੌੜ
ਚੋਂ ਬਾਹਰ ਨਿਕਲੋ ਓਏ। ਤੋੜਦਾ ਅਗਲਾ ਜਾਂਦਾ।
ਪਾਓ ਤੇਰੇ ਪ੍ਰੈਸ ਕਰ।
ਆਪਣੀ ਟੀਮ ਚ ਭੈਣ ਦੇ ਯਾਰ।
ਤਾੜੀਆਂ ਪਾਏ ਸਾਰੇ।
ਮੇਰੇ ਤਾਂ ਭਾਈ ਘਰੇ ਵਾਗੇ।
ਓਏ ਤੇਰਾ ਫਾਰਵਰਡ ਓਏ ਬੈਲੀ ਕਿਹੜਾ?
ਵੀਹ ਰੁਪਏ ਲਾਏ।
ਮੇਰੇ ਤਾਂ ਭਾਈ ਘਰੇ।
ਤੇਰਾ ਫਾਰਵਰਡ
ਫਾਰਵਰਡ ਕਿੱਥੇ?
ਛੇਤੀ ਸੱਤ ਲੈ ਤੇ ਉਸੇ ਦੀ ਆਪ ਦੀ ਟੀਮ ਪਰ ਬੈਠੇ। ਹੁਲੀਆ ਦਿਖਾ ਉਹਦਾ।
ਤੂੰ ਤੂੰ ਤਾਂ ਯਾਰ।
ਤਾੜੀਆਂ ਬਹੁਤ ਦੀ ਮੈਂ ਤੇ ਗਿੰਦੀ ਬਾਲੀ। ਰਾਜੇ ਦੀ ਗੱਡੀ ਸਟਾਰਟ ਨਾ ਹੋਵੇ ਜੇ ਤਾਂ ਕਮੂਰ ਨੂੰ ਲਾਉਂਦਾ ਮਗਰ ਟੁੱਟ ਗਈ,
ਕੁਰਸੀ ਟੁੱਟ ਗਈ। ਇਹਦਾ ਵਿਆਹ ਰੌਲਾ ਨਾ ਪਾਏ, ਦੱਸੋ ਵੀ ਕਿੰਨੇ ਰੁਪਏ ਲੈਣੇ।
ਐ ਕਿਹਾ ਸੀ, ਕਹਿੰਦਾ ਭਾਈ ਟੁੱਟ ਗਈ? ਉਹ ਕਹਿੰਦੀ ਹਾਂ ਭਾਈ ਟੁੱਟ ਗਈ। ਕਹਿੰਦਾ ਕਿੰਨੇ ਦੀ ਆ? ਕਹਿੰਦਾ ਭਾਈ ਸਾਢੇ ਤਿੰਨ ਸੌ ਦੀ। ਕਹਿੰਦਾ ਬਿਹਾਰੀ, ਕਹਿੰਦਾ ਜਦੋਂ ਅਸੀਂ ਹੱਸ ਜੇ ਫਿਰ ਕਹਿੰਦਾ ਇਹ ਤਾਂ ਬਿਹਾਰੀ ਗੱਲ ਆ।
ਨਹੀਂ, ਇੱਕ ਤਾਂ ਬੰਦਾ ਕੁਰਸੀ ਤੋਂ ਡਾਉਣੀ ਹੈ, ਖੰਭੇ ਤੋਂ ਥੱਲੇ ਡਾਲ ਹੈ।
ਓਏ ਇੱਕ ਦਿਨ ਉਹ ਪਹਿਲੇ ਦਿਨ
ਗੇਜੀ ਨੂੰ ਫੇਰ ਹੀ ਆਖਿਆ।
ਨਹੀਂ ਗੇਜੀ ਨੇ
ਗੇਜੀ ਕਿੱਥੇ? ਉਹ ਗੇਜੀ ਨੇ ਮੈਨੂੰ ਪਤਾ ਕੀ ਕੰਮ ਆ ਯਾਰ, ਕੀ ਸਾਨੂੰ ਕੁੜੀ ਕਿਉਂ ਨਹੀਂ ਫਸਦੀ? ਗੇਜੀ ਕਹਿੰਦਾ ਦੇਖੀ ਕੁੜੀ ਖੇਡ ਕੀ ਜਾਈ ਜਾਂਦੀ, ਉੱਡ ਤੇ ਜਾ ਕੇ ਬੋਲਦਾ ਪੰਪੇ ਕੋਲ ਖਾਓ ਨਹੀਂ, ਕਹਿੰਦਾ ਜਦੋਂ ਕੁੜੀ ਚੱਕ ਕੇ ਐਂ ਕਹਿੰਦਾ। ਨਿਕਲ ਰਹੀ ਜਰਸੀ ਨਾਲ।
ਹਾਂ ਹੈਗੀ ਯਾਰ।
ਕੈ ਨੰਬਰ, ਕੈ ਨੰਬਰ ਹੈ?
ਫੜਾ ਦੀ ਚੱਲ ਕੱਢ ਕੇ।
ਵੱਡੀ ਸਾਰੀ ਫੜਾ ਦੇ ਯਾਰ।
ਵੱਡੀ ਇੱਕੋ ਹੀ ਸਾਰੇ ਨਿਕਲ ਛੋਟੀਆਂ ਮਾਰ ਗਏ।
ਬਹੁਤ ਨੇ।
ਉਹ ਕਹਿੰਦਾ ਛੋਟੀਆਂ ਮਾਰ ਦੇ। ਦੇਖੀਏ ਦੁਬਾਰੇ
ਚਲਾ ਇਹਨੂੰ ਪਹਿਲਾਂ
ਪਹਿਲਾਂ ਇੱਕ ਨੂੰ ਇੱਕ ਪਾਸੇ ਲਾ ਕੇ ਫੇਰ ਖਿੱਚੀ ਜਾਊ।
ਆਹ ਸਟੱਡ ਮੇਰੇ ਪਏ ਆ। ਆ ਕਿਹਨੇ ਚੱਕਿਆ ਸਟੱਡ? ਉਹ ਲੈ ਫੜ ਲੈ ਗਿਆ ਉਹ ਤੂੰ ਤਾਂ।
ਕੀ ਆ, ਕੀ ਕਹਿੰਦਾ ਜੱਸੀ ਓਏ?
ਸਟੱਡ ਆਇਆ ਕੁਲਵੀਰ ਹੈ। ਵਾਹ ਦਵਾ ਨਾ ਕਿ ਕਹਿੰਦਾ ਮੈਂ ਉਹਨਾਂ ਨੂੰ ਇੱਕ ਸਟੱਡ
ਓਏ ਪਹਿਲੀ ਗੱਲ ਸਟਾਰਟ ਲਿਆ ਦੇ ਸੱਤ ਨੰਬਰ ਮੈਂ ਲਿਆਉਣਾ ਮੈਂ ਆਹੀ ਦਿਨ।
ਇਹਨਾਂ ਤੋਂ ਜਿਹੜਾ ਚੜ ਕੇ ਓਏ ਪਹਿਲਾਂ ਇੱਕ ਅੱਧਾ ਕਰਾ ਲਿਆ, ਫਿਰ ਬਾਅਦ ਚ ਆਪਦੇ ਦੀ ਗੱਲ ਹੁੰਦੀ, ਫਿਰ ਜਿੱਥੇ ਜੀ ਕਰਾ, ਜਿਹੜੀ ਸਾਈਡ ਦਾ ਜੀ ਕਰਾ, ਉੱਥੇ ਖੇਡਾਂਗੇ।
ਗੋਰਾ ਗੋਰਾ ਤਾਂ ਦੇਖ ਕੀਪਰ ਹੋ ਗਿਆ, ਟਿੱਡਾ ਤੇ ਸੀਪਨਾ ਹੋ ਗਿਆ, ਠੀਕ ਹੈ। ਇੱਕ ਪਾਸੇ ਮੰਨ ਲਾ ਬੈਲੀ ਕਲਾ ਹੋ ਗਿਆ, ਦੂਜੇ ਪਾਸੇ ਹੋ ਗਿਆ ਤਰਸੇਮ ਕਲਾ, ਸੈਂਟਰ 'ਚ ਮੰਨ ਲਾ ਤੂੰ ਤੇ ਹਾਂ ਗੇਜੀ ਤੇ ਜੱਸੀ ਤੇ ਗੇਜੀ, ਇੱਕ ਪਾਸੇ ਤੂੰ ਹੋ ਗਿਆ, ਵਿਚਾਲੇ ਇੱਕ ਪਾਸੇ ਲੱਭੀ ਹੋ ਗਿਆ।
ਨਾ ਨਾ, ਇੱਕ ਪਾਸੇ ਨੰਗਲ ਵਾਲਾ ਮੁੰਡਾ
ਹਾਂ, ਤੂੰ ਵਿਚਾਲੇ ਹੋ ਗਿਆ।
ਉਹ ਬਾਹਰ ਬੜਾ ਜਮਾ ਸੈਂਟਰ 'ਚ।
ਉਹ ਆ ਵੀ ਇਹ ਦੋਨੇ ਤੂੰ ਤਿੰਨੇ
ਇਹ ਤੂੰ ਲੈਫਟ ਬਾਈ ਕਿਹੜੀ ਸਾਈਡ ਖੇਡੇਗਾ?
ਭਾਈ ਲੈਣੀ ਪਊ ਸਾਰਿਆਂ ਦੀ।
ਤੇ ਵਿੱਕੀ ਵਿੱਕੀ ਸਿੱਧੂ ਤੇ
ਇਹਨਾਂ ਬਾਤ ਨਹੀਂ, ਮੈਂ ਆਵੇ ਬਾਤ ਕਹਿਣਾ ਵੀ ਚੇਂਜ ਲੈਣੀ ਪਊ ਸਾਡੀ।
ਇਹ ਸੋਨੂੰ ਐ ਕਿਹਾ ਵੀ ਤੂੰ ਇੱਥੇ ਪਲੇਸ ਪਾਉ, ਐ ਕਹਿੰਦੇ ਵੀ ਸਾਡੀ ਲੈਣੀ ਪਊ।
ਚੇਂਜ ਲੈਣੀ ਪਊ ਸੀ।
ਹਾਫ ਤੋਂ ਹਾਫ ਤੋਂ ਪਹਿਲਾਂ ਨਾ ਮੈਨੂੰ ਚੇਂਜ ਹਾਫ ਤੋਂ ਬਾਅਦ
ਅਸੀਂ ਬਾਹਰ ਆਵਾਂਗੇ।
ਬਾਹਰ ਆਵਾਂਗੇ, ਤੈਨੂੰ ਪਹਿਲਾਂ ਦੱਸਦੇ ਆ, ਉਹਦਾ ਜਰਸੀਆਂ ਪਾ ਕੇ ਰੱਖਿਓ।
ਯਾਰ ਫੇਰ ਤਾਂ ਗੱਲ ਹੁਣ ਜੇ ਦੋ ਦੋ ਤਿੰਨ ਸਕੋਰ ਮਾਰੋਗੇ ਫੇਰ ਤਾਂ ਚੇਂਜ ਲੈਂਦੇ ਵੀ ਸੋਹਣੇ ਲੱਗਦੇ ਅਸੀਂ।
ਗੋਪੀ ਵੀਰਾਂ ਦੇ ਨਾਲ ਭਿੰਦਰ ਵੀਰਾ ਬੇਨਤੀ ਕਰਦਾ ਕਿ ਸਟੇਜ ਤੇ ਪਹੁੰਚੇ ਕਰਾਂ। ਗੋਪੀ ਵੀਰਾਂ ਦੇ ਨਾਲ ਭਿੰਦਰ ਵੀਰਾ ਜਿੱਥੇ ਨਾਲ ਸਾਡੇ ਸਟੇਜ ਤੇ ਪਹੁੰਚਣਗੇ।
ਆਇਓ ਬਈ ਰੇ ਮਾੜਾ ਜਿਹਾ।
ਆਪਣੇ ਬੜ ਗਈ ਫਿਰ ਕੰਮ ਦਾ ਬਾਬੂ ਵਾਲੀ ਆ, ਬੰਦਾ ਤਾਂ ਮਰਜ਼ੀ ਖੇਡ ਲੈ, ਪੱਕਾ ਹੀ ਆ
ਉਹ ਯਾਰ। ਨਹੀਂ ਲੈ ਚੱਲੋ ਫਿਰ ਜਵਾਰ ਅਸੀਂ ਇਹ ਕਹਿੰਦਾ ਬੰਨ ਕੇ ਲੈ ਚੱਲੋ।
ਨਵੀਂ ਬਰਨਾਲਾ ਵਾਲੇ ਬਾਲਾਂ ਬਾਹਰ ਨਾ ਸਿੱਟੀ ਆਪਾਂ ਪ੍ਰਬੰਧਕਾਂ ਦੇ ਫੈਸਲੇ ਇਹ ਨਹੀਂ, ਫਿਰ ਆਪ ਹੀ ਭਰ ਕੇ ਲਿਆਉਣੀ ਪੈਣੀ ਹੈ ਪ੍ਰਬੰਧਕ ਕਹਿੰਦੇ।
ਲਓ ਜੀ, ਬਾਜਿਆਂ ਦੀ ਟੀਮ ਜਿਹੜੀ ਜੇਤੂ ਰਹੀ ਆ ਮੁਕਾਬਲੇ ਦੇ ਵਿੱਚ।
ਉਹ ਖੜ ਜਾ ਯਾਰ, ਆ ਕੀ ਆ ਜੀ ਕਿੱਦੇ ਹੋਰ ਦੇਖ ਕਦੇ ਫੁੱਟਣਾ ਦਾ
ਉਹ ਕਰ ਲੈ ਕੁੜੀ ਪਾਉਂਦੀ ਹੁੰਦੀ ਆ ਭਾਈ।
ਉਹ ਮੈਂ ਤਾਂ ਬਿਨਾਂ ਸਿੰਨਾ ਤੂੰ ਖੇਡ ਗਿਆ ਓਏ।
ਖੜ ਜਾ, ਖੜ ਜਾ, ਮੂੰਹ ਟਕਰਾ, ਮੂੰਹ ਟਕਰਾ, ਮੂੰਹ ਟਕਰਾ।
ਉਹ ਲੈ ਲੈਣ ਦੇ।
ਓਏ ਕਰਾ ਦੇ, ਕਰਾ ਦੇ।
ਓਏ ਓਏ, ਸਿਰ ਮੂੰਹ ਚ ਆਇਆ ਭਾਈ, ਉਹਦੇ ਗੱਲ ਕੁੜੀ।
ਖਾਣਾ ਖਾਣਾ ਮੈਂ ਲਈ।
ਉਹ ਤਾਂ ਖਾ ਸੀ ਓਏ, ਉਹ ਕਹਿਣਾ ਭੁਰਨਾ ਜਾਵੇ।
ਖੜ ਜਾ ਫਿਰ, ਭੂਲ ਗਏ।
ਉਹ ਰਹਿ ਗਿਆ ਇੱਕ, ਇੱਕ ਰਹਿ ਗਿਆ, ਇੱਕ ਪਲੇਅਰ ਆਪਣਾ।
ਖਾ ਲਾ, ਕੀ ਹੁੰਦਾ?
ਆ ਰਹਿ ਗਿਆ ਇੱਕ।
ਜਵਾਕ ਰਹਿ ਗਿਆ ਪੈਂਦੇ।
ਉਹ ਚਾਬੀ ਕਿੱਥੇ ਆ? ਉਹ ਬਸ। ਬਾਲ ਦੇਖੋ ਹੱਥ ਲਾ ਕੇ।
ਹੋਰ ਵੀ ਚੈੱਕ ਕਰ ਰਾ।
ਜਮਾ ਕਾਲਾ ਕੰਮ ਆ।
ਤੇਰੀ ਕਿਸ ਦੇ ਮਿਸਟੇਕ ਤੇਰੀ।
ਹੋ ਜੂ ਫੋਨ ਨਹੀਂ ਹੂੰ ਬਸ। ਕੇਰਾ ਫੋਨ ਫੜ ਕੇ ਉਹ ਖੂਜੇ ਤੱਕ ਵਗ ਜਾ। ਗੋਲੂ ਤੈਨੂੰ ਅਟੈਕ।
ਫੋਨ ਤਾਂ ਫੜਿਆ ਹੋਇਆ ਫੋਨ ਤਾਂ ਮੈਂ ਫੜਿਆ ਤਾਂ ਹੋਇਆ ਮੈਨੂੰ।
ਨਾਲੇ ਤੁਸੀਂ ਦੋ ਮਿੰਟਾਂ ਬਾਅਦ ਬੋਲਿਆ ਸੀ।
ਓਏ, ਇਹਦਾ ਇਹਦਾ ਕਿਤੇ ਚਲਾਨ ਨਹੀਂ ਹੁੰਦੇ, ਆਪ ਬੌਂਡ ਹੋ ਜਿੱਦੇ ਓਏ।
ਜਾੜ
ਤੁਸੀਂ ਦੋ ਤਿੰਨ ਮਿੰਟਾਂ ਬਾਅਦ ਮੈਨੂੰ ਕਹਿੰਦਾ ਬੋਲਿਆ, ਮੈਂ ਠੀਕ ਹੈ।
ਜਗਰਾਤਾ ਭੁੱਲ ਗਿਆ ਸੀ ਮੈਂ। ਜਗਰਾਤੇ ਜਾੜ ਹਲਾ ਦੀ ਜੱਸੀ ਦੀ ਭੈਣ ਨੇ।
ਆਏ ਉੱਥੇ ਹੀ ਚੱਲ।
ਚਲੋ ਆਇਓ।
ਆ ਮੇਰੀ ਗੱਲ ਸੁਣੋ, ਮੈਂ ਤਾਂ ਤਿੰਨ ਦਿਨ ਪਿੰਡ ਖੇਡ ਲਿਆ, ਮੈਂ ਤਾਂ ਪੱਟਾਂ ਚੱਕ ਕੇ ਧਰਨਾ ਮੈਂ ਦੂਜੇ ਪਾਸੇ।
ਪੱਟ ਚੱਕ ਕੇ
ਲੱਗਿਆ ਪਿਆ ਕਿਤੇ। ਨਹੀਂ ਯਾਰ, ਆ ਲੈ।
ਪੱਟ ਚੱਕ ਕੇ।
ਕਾ ਤੂੰ ਇਹ ਗੱਲ ਕਿਵੇਂ ਹੋ
ਲੈ ਲੈ ਲੈ।
ਓ ਨਹੀਂ ਨਹੀਂ ਪੀਤੀ ਮੇਰੇ ਕੋਲੇ
ਜੇ ਪੀਤੀ ਹੁੰਦੀ ਖੜਦੀ ਨਹੀਂ ਛੇਤੀ।
ਪੱਟ ਤਾਂ ਚੱਕ ਕੇ ਧਰਨਾ ਪੈਂਦਾ, ਕਹਿੰਦਾ ਪੱਟ ਚੱਕ ਕੇ। ਓਏ ਇਹਦਾ ਮੇਰੇ ਉੱਤੇ ਕੋਲੇ ਬੈਠੇ ਆ।
ਲੈ, ਤੁਸੀਂ ਮੰਨਦੀ ਨਹੀਂ
ਨਾ ਮੰਨ ਲਾ ਵੀ।
ਮੰਨ ਲਾ ਵੀ।
ਓ ਯਾਰ ਜਮੀ ਨਹੀਂ।
ਮੰਨ ਲਾ ਵੀ। ਓਏ ਇਹਦਾ ਮੇਰੇ ਕੋਲੇ ਬੈਠੇ ਉੱਥੇ।
ਸੁੱਕੇ ਤੇ ਸੁੱਕੇ ਤੇ ਹੋ ਹੀ ਨਹੀਂ ਸਕਦਾ ਯਾਰ।
ਮੰਨ ਲਾ ਇੱਧਰ ਜਾਗਾ ਓਏ, ਜੇ ਯਾਰ ਹੁਣ ਤੁਸੀਂ ਡੱਕੇ ਹੁਣ ਇਹਨਾਂ ਤੇ ਤਵਾ ਲਾਉਣਾ ਯਾਰ ਜਵਾਕਾਂ ਦੇ। ਮੰਨ ਲਾ ਵੀ ਜਦੋਂ ਬੰਦੋਬਸਤ ਹੀ ਨਹੀਂ ਨਾ ਹੋਇਆ ਯਾਰ, ਤੂੰ ਤਾਂ ਨਹੀਂ ਡੱਕਦਾ। ਓਏ ਨਾ ਗਾੜੀ ਗੱਡੀ ਦਾ ਸੀ ਲੈ ਗਏ, ਗੱਡੀ ਲੈ ਗਏ ਸੀ। ਨਹੀਂ ਇਹ ਟੱਚ ਨਹੀਂ ਕਰਦਾ ਇਹਦੀ।
ਟੱਚ ਵੀ ਨਹੀਂ ਕਰਦਾ ਹੈਗਾ।
ਵਾਲੇ ਦਿਮਾਗ ਦੇ ਉੱਪਰ। ਇਹ ਸਾਰੇ ਸਰੀਰ ਦੀ ਕਲੀਅਰ ਆ, ਕੱਲੇ ਪੈਰਾਂ ਦੇ, ਸਿਰ ਦੇ, ਬਾਡੀ ਦੇ ਸਾਰੇ ਕਿਤੇ ਪੂਰੇ। ਹਾਂ ਚੱਲ ਕਰ ਹੈ ਮੈਂ।